ਸੁੱਚੇ ਜਿਹੜੇ ਸੰਸਕਾਰ ਆ Diljit Dosanjh ਨੂੰ ਇਸ ਘਰ ਵਿੱਚੋਂ ਮਿਲੇ, ਆਪਣੇ ਮਾਤਾ ਪਿਤਾ ਤੋਂ ਮਿਲੇ। ਔਰ ਛੋਟੇ ਹੁੰਦਿਆਂ ਸਭ ਤੋਂ ਪਹਿਲਾਂ ਉਹ ਢਾਹਾਂ ਕਲੇਰਾਂ ਉੱਥੇ ਜਿਹੜਾ ਸਕੂਲ ਖੋਲ੍ਹਿਆ ਸੀਗਾ, ਉੱਥੇ ਆਪਣੇ ਮਾਡਲ ਸਕੂਲ ਖੋਲ੍ਹਿਆ ਸੀ, ਉੱਥੇ ਮੇਰੀ ਸੁਪਤਨੀ ਪ੍ਰਿੰਸੀਪਲ ਚਰਨਜੀਤ ਕੌਰ ਦੁਸਾਂਝ ਨੇ ਵੀ ਪੜ੍ਹਾਇਆ ਅਤੇ Diljit Dosanjh ਨੇ ਉੱਥੇ ਨਰਸਰੀ, LKG, UKG ਤਿੰਨ ਕਲਾਸਾਂ ਉੱਥੇ ਪਾਸ ਕੀਤੀਆਂ। ਉਹ ਛੋਟਾ ਜਿਹਾ ਹੁੰਦਾ ਹੋਇਆ ਵੀ ਉੱਥੇ ਸੱਭਿਆਚਾਰਕ ਪ੍ਰੋਗਰਾਮ ਹੁੰਦੇ ਸੀਗੇ ਔਰ ਛੋਟੇ ਛੋਟੇ ਗੀਤ ਅਤੇ ਕਵਿਤਾਵਾਂ ਸੁਣਾਉਂਦਾ ਸੀਗਾ। ਉਸ ਨੂੰ ਸ਼ੌਕ ਸੀ। ਉਸਨੇ ਮੇਰੀ ਸੁਪਤਨੀ ਨੂੰ ਕਹਿਣਾ, ਮੈਨੂੰ ਕੋਈ ਗੀਤ ਕਵਿਤਾ ਦਿਓ ਅਤੇ ਸੱਭਿਆਚਾਰਕ ਪ੍ਰੋਗਰਾਮ ਜੋ ਸਕੂਲ ਦਾ ਫੰਕਸ਼ਨ ਹੈ ਉਸ ਵਿੱਚ ਮੈਂ ਭਾਗ ਲੈਣਾ। ਉਸ ਤੋਂ ਬਾਅਦ ਉਹ ਜਿਹੜੇ ਬਚਪਨ ਦੇ ਬਹੁਤੇ ਸਮਾਂ ਉਸਨੇ Dusanjh Kalan ਦੀਆਂ ਗਲੀਆਂ ਦੇ ਵਿੱਚ ਗੁਜ਼ਾਰਿਆ। ਖਾਸ ਕਰਕੇ ਗੁਰਦੁਆਰੇ ਉਹ ਪੱਕਾ ਜਾਂਦਾ ਸੀ। ਸਾਡੇ ਇੱਥੇ ਨਜ਼ਦੀਕ ਹੀ ਗੁਰਦੁਆਰਾ ਧਰਮਦੁਆਰਾ ਸਾਹਿਬ ਹੈ, ਬਿਲਕੁਲ ਨਜ਼ਦੀਕ ਹੈ, ਤੁਸੀਂ ਜਾ ਕੇ ਉਸ ਦੀ ਫੋਟੋ ਵੀ ਲੈ ਲੈਣੀ। 1905 ਵਿੱਚ ਸਭ ਤੋਂ ਪਹਿਲਾਂ ਬਣਿਆ ਸੀ।